ਕੱਲ੍ਹ ਸਰਦਾਰ ਅਰਸ਼ਦੀਪ ਸਿੰਘ ਕਲੇਰ ਨੂੰ ਕਿਸੇ ਨੇ ਧਮਕੀਆਂ ਦਿੱਤੀਆਂ, ਜਿਸ ਦੀ ਸ਼ਿਕਾਇਤ ਵੀ ਉਹਨਾਂ ਨੇ ਕੀਤੀ ਹੈ ਔਰ ਸ਼੍ਰੋਮਣੀ ਅਕਾਲੀ ਦਲ ਨੇ ਸਾਰਿਆਂ ਨੂੰ ਦੱਸਿਆ, ਇਨਫੋਰਮ ਕੀਤਾ। ਅੱਜ ਪਤਾ ਲੱਗਿਆ ਕਿ ਉਹ ਕੋਈ ਸਰਕਾਰੀ ਅਧਿਕਾਰੀ ਆ, ਅਫਸਰ ਆ। ਮੈਂ ਨਹੀਂ ਸਮਝਦਾ ਕਿ ਇਸ ਤਰ੍ਹਾਂ ਦੀ ਗੱਲ ਹੋਣੀ ਚਾਹੀਦੀ ਹੈ। ਇਹ ਸਰਕਾਰ ਦਾ ਕੀ ਆਪਣੇ ਅਫਸਰਾਂ ਤੇ ਕੰਟਰੋਲ ਨਹੀਂ? ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ, ਜਿਸ ਤਰ੍ਹਾਂ ਉਹ ਵਾਇਰਲ ਹੋਈ ਹੈ ਵੀਡੀਓ ਕਿ ਗਾਲਾਂ ਕੱਢੀਆਂ ਤੇ ਬਹੁਤ ਬੁਰਾ ਦੁਰਵਿਵਹਾਰ ਕੀਤਾ, ਤੇ ਉਹਦੇ ਤੇ ਆਇਡੈਂਟੀਫਾਈ ਕਰਕੇ ਸਰਕਾਰ ਨੂੰ ਜਾਂਚ ਕਰਵਾ ਕੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਕਿ ਇਹੋ ਜਿਹੇ ਆਫੀਸਰ ਜਿਹੜੇ ਬੇਲਗਾਮ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਇਹ ਕਿਉਂ ਹੋਇਆ ਐਸਾ, ਇਹ ਜਨਤਾ ਵੀ ਜਾਣਨਾ ਚਾਹੁੰਦੀ ਹੈ ਪੰਜਾਬ ਦੀ। ਔਰ ਜੇ ਇੱਕ ਪਾਰਟੀ ਦੇ ਬੁਲਾਰੇ ਦੇ ਉੱਪਰ ਹੀ ਇਸ ਤਰ੍ਹਾਂ ਦੀ ਗੱਲ ਹੋਏਗੀ ਤੇ ਉਹ ਕਿਸ ਤਰ੍ਹਾਂ ਖੁੱਲ੍ਹ ਕੇ ਆਪਣੀ ਗੱਲ ਕਰਨਗੇ, ਕਿਸ ਤਰ੍ਹਾਂ ਪਾਰਟੀਆਂ ਆਪਣੀ ਗੱਲ ਰੱਖਣਗੀਆਂ, ਕਿਸ ਤਰ੍ਹਾਂ ਦਾ ਵਿਵਹਾਰ ਪੋਲੀਟੀਸ਼ਨ ਨਾਲ ਹੋਏਗਾ, ਇਹਦੇ ਬਾਰੇ ਜਾਂਚ ਦਾ ਕੰਮ ਆ ਇਹ। ਔਰ ਡੈਮੋਕ੍ਰੇਸੀ 'ਚ ਇਹ ਨਹੀਂ ਹੋਣਾ ਚਾਹੀਦਾ, ਲੋਕਤਾਂਤਰਿਕ ਵਿਵਹਾਰ ਨਹੀਂ ਹੈ ਇਹ। ਔਰ ਇਸ 'ਤੇ ਸਰਕਾਰ ਨੂੰ ਘੱਟੋ ਘੱਟ ਤਸੱਲੀ ਕਰਵਾਉਣੀ ਚਾਹੀਦੀ ਹੈ ਉਹਨਾਂ ਦੀ ਕਿ ਵੀ ਇਹ ਕਿਉਂ ਹੋਇਆ, ਔਰ ਇਹਦੇ 'ਤੇ ਜ਼ਿੰਮੇਵਾਰੀ ਲਗਾ ਕੇ ਉਹਨਾਂ ਦੀ ਰਿਸਪੋਂਸੀਬਿਲਿਟੀ ਫਿਕਸ ਕਰਕੇ ਪਨਿਸ਼ਮੈਂਟ ਵੀ ਮਿਲਣੀ ਚਾਹੀਦੀ ਹੈ ਜੋ ਉਸ ਦੀ ਬਣਦੀ ਹੋਵੇ, ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ।